ਲੰਡਾ ਅਸੀਂ ਰੋਕਾਂਗੇ ਇਹਨਾਂ ਨੂੰ ਡਾਕ ਫੇਰ ਫੇਰ ਕੇ ਜਾਂ ਜਿਹਨਾਂ ਜੋਕ ਕਰਨਾ ਕਰ ਲਵੇ ਅਸੀਂ ਕਿਹਦੇ ਲੰਡੂ ਬੰਦੂ ਨੂੰ ਜਿੱਤੇ ਫਿਰਦੇ ਸਾਨੂੰ ਪਰਚੇ ਦੀ ਕੋਈ ਪਰਵਾਹ ਨਹੀਂ ਪਰਚੇ ਪੈਰਾਂ ਚਾਰਨੇ ਚਾਹੁੰਦੇ ਆ ਅੱਜ ਕੁੱਤੇ ਦੁਨੀਆਂ ਤੋਂ ਡਰਦੇ ਆ ਜੇ ਪੈਸੇ ਦੀ ਘੇਰ ਹੋ ਗਈ ਬਹੁਤ ਜੁਨਰ ਦੀ ਵਿੱਚੇ ਭੂਕਾਂਗੇ ਬਹੁਤ ਜੁਨਰ ਦੇ ਅੱਗ ਲਾ ਕੇ ਜੇ ਦੱਲਾ ਔਰੇ ਜਰਦੇ ਦੀ ਇਜਾਜ਼ਤ ਵੀ ਦੇਊਗਾ ਇਹਦਾ ਮਲਿਆ ਮੇਟ ਕਰ ਦਾਂਗੇ ਇਹਦੇ ਖਾਨਦਾਨ ਦਾ ਬਾਬਾ ਜੀ ਆ ਦੇਖੋ ਤਬਾਕੂ ਰੋਕ ਰਿਹਾ ਸਾਨੂੰ ਚੈਲੰਜ ਕਰ ਰਿਹਾ ਹੈ ਇਹ ਬਹੁਤ ਮਾਰੀਏ ਜੇ ਗੁਰੂ ਕਰਦੇ ਔਰੇ ਮਹਾਰਾਜ ਦੇ ਫਟੇਰੀਆਂ ਲੱਗੀਆਂ ਹੋਈਆਂ ਨੇ ਕਹਿੰਦਾ ਤੁਸੀਂ ਗਲਤ ਕਰਦੇ ਹੋ ਲੋਕਾਂ ਦੀ ਜੇਬਾਂ ਨੂੰ ਕੱਢ ਕੇ ਕਹਿੰਦਾ ਇਹ ਬਹੁਤ ਵਧੀਆ ਲੋਕ ਖਾਂਦੇ ਨੇ ਤੇ ਦਰਬਾਰ ਸਾਹਿਬ ਤੇ ਲੈ ਕੇ ਜਾਂਦੇ ਨੇ ਆ ਮਨਾਨੇ ਵਾਲਾ ਕਹਿ ਰਿਹਾ ਬਹੁਤ ਵਧੀਆ ਸਾਡੇ ਅਰਧ ਤੋਂ ਛਲੋਤਰ ਲੈ ਕੇ ਗਿਆ ਚੱਕੇ ਠੀਕ ਹੈ ਜੀ ਠੀਕ ਹੈ ਜੀ ਸਾਡੀ ਪ੍ਰਜਾਣ ਨੂੰ ਵੀ ਬੇਨਤੀ ਆ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਆ ਵੀ ਅੱਜ ਨਾ ਔਰੇ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਜਿਹੜੇ ਔਰੇ ਤਮਾਕੂ ਨੂੰ ਪ੍ਰਮੋਟ ਕਰਦੇ ਨੇ ਹੋਰ ਜਿਹੜਾ ਮੁੱਛੜਾ ਨਾ ਆਹ ਜੱਟਾ ਸਾਥੂ ਖੋਲਾ ਅਸੀਂ ਉਹ ਸਾਸਤਰ ਲਾ ਕੇ ਰਹਿੰਗੇ ਉਹ ਨੂੰ ਕਹੇ ਚਾਰ ਪਰ ਜਾਵੇ ਉਹ ਉਹ ਬੰਦਿਆ ਬਾਂਗਾ ਆ ਅਸੀਂ ਕੋਨੇ ਮੰਨੇ ਨਹੀਂ ਲੰਗਰ ਜਾ ਉਹ ਜਿੱਥੇ ਮਰ ਜੇ ਉਹਨੂੰ ਖਾਲਸਾ ਪੰਥ ਛੱਡਦਾ ਨਹੀਂ ਉਹ ਖਾਲਸਾ ਪੰਥ ਦੇ ਮੱਥਾ ਲਾਵੇ ਉਹ ਖਾਲਸਾ ਪੰਥ ਤੇ ਤੈਨੂੰ ਛੱਡਦਾ ਨਹੀਂ ਓਏ ਆਰਾ ਚੜ ਕੇ ਚੜ ਕੇ ਆਉਗਾ ਚਲ ਹੁਣ ਚੜ ਕੇ ਆ ਰਿਹਾ ਏ ਸਰਦਾਰ ਜਹੰਦਾ ਤੈਨੂੰ ਕੀ ਗੱਲ ਹੋ ਗਈ ਬਾਬਾਈ ਬਾਬਾਈ ਤਮਾਕੂ ਵਾਲੇ ਨੇ ਮਦਦ ਕਰਦੇ ਨੇ ਇਹ ਅੱਛਾ ਕਿਹੜਾ ਦੋਸਾ ਵੇਦੇ ਉਹਨਾਂ ਨੇ ਮਦਦ ਕਰਦੇ ਨੇ ਸਾਡੇ ਸਾਡੇ ਸੈਸਤਰ ਖੋ ਗਏ ਮੈਂ ਵੀ ਅਸੀਂ ਲਾ ਰ ਅਸੀਂ ਦੋ ਰੋੜਾ ਲੜਾ ਸੀ ਐ ਨਹੀਂ ਰਣਾ ਅਸੀਂ ਲਾ ਕੇ ਰਖਾਵਾਂ ਅਸੀਂ ਆਪੇ ਰੋੜਾ ਉਹ ਚਲੋ ਵੀਰ ਤੁਸੀਂ ਸਾਰੇ ਚਲੋ ਕੀ ਕਰੀਏ ਅਸੀਂ ਰੋੜਾ ਲਾ ਦਿਆਂ ਚਲੋ ਵੀ ਚਲੋ ਚਲੋ ਵੀ ਤੁਸੀਂ ਸਾਡੇ ਸੈਸਤਰ ਲੈ ਕੇ ਆਓ ਅਸੀਂ ਆਪੇ ਲੈ ਕੇ ਆਵਾਂਗੇ ਕਾਦੇ ਕਾਦੇ ਸ਼ਾਸਤਰ ਲੈ ਕੇ ਆਪ ਤੋ ਡੇਢ ਤੋ ਲੈ ਗਈ ਸ਼ਾਸਤਰ ਉਹਨਾਂ ਨੇ ਉਹ ਲੰਗਰ ਵਾਲੇ ਖੋ ਕੇ ਲੈ ਕੇ ਸਾਕੋ ਉਹ ਲੰਗਰ ਵਾਲੇ ਹਾਂ ਮੈਨੂੰ ਇੱਕ ਵਾਰ ਜਾ ਚੋਣੀ ਨਹੀਂ ਬਾਬਾ ਅਸੀਂ ਆਪਣੀ ਹਿੰਮਤਾਂ ਲਮਾਂਗੇ ਹੁਣ ਓਏ ਅਸੀਂ ਆਪਣੀ ਜੋਟ ਰੇਲ ਲਮਾਂਗੇ ਯਾਰ ਤੁਮਾਰ ਜੀ ਗੱਲ ਹੈ ਚੈਲੰਜ ਕਰਦਾ ਉਹ ਉਹਨੂੰ ਕਹਦਾ ਜਿੱਥੇ ਮਰ ਜੂ ਰੱਖਦਾ ਨਹੀਂ ਖੋ ਕੇ ਕਿਵੇਂ ਲੈ ਗਈ ਸ਼ਾਸਤਰ ਮਤਲਬ ਛੋਦਾ ਲਾਉਂਦੇ ਸੀਗਾ ਜਿਹੜਾ ਹਾਂਜੀ ਆਹ ਵਾਲੇ ਨੇ ਹਾਂਜੀ ਸਾਡੇ ਸ਼ਾਸਤਰ ਖੋਲੋਂ ਲੈ ਆ ਕੇ ਅੱਛਾ ਜੀ ਤੁਸੀਂ ਰੋਕ ਰਹੇ ਸੀ ਜਿਹੜੇ ਰੋਕ ਰਹੇ ਸੀ ਉਹਨਾਂ ਨੂੰ ਠੀਕ ਹੈ ਹਾਂਜੀ ਸਾਡੇ ਸਰਦਾਰ ਇਹੀ ਸਿਰ ਚੜਾਉਂਦੇ ਨੇ ਇਹਨਾਂ ਨੂੰ ਆ ਸਾਡੇ ਤਾਂ ਹੀ 베ਦਵੇਂ ਹੁੰਦੀਆਂ ਨੇ ਜੇ ਨਹੀਂ ਸਾਡੇ 베ਦਵੇਂ ਨਾ ਹਣ ਕੇ ਸਾਡੇ ਲੰਡੂ ਆ ਸਾਡੇ ਲੰਡਰ ਆ ਰੰਡਰ ਆਜੋ ਉਹ ਮਸੰਦ ਸਾਹਮਣੇ ਮੁੱਚੜ ਉਹ ਮਸੰਦ ਸਾਡੇ ਆਜੋ ਉਹ ਕਹਿੰਦਾ ਤੁਸੀਂ ਜਰਦਾ ਰੋਕ ਰਹੇ ਹੋ ਗਲਤ ਕਰ ਰਹੇ ਹੋ ਠੀਕ ਹੈ ਜੀ ਵੀ ਜੇ ਅਸੀਂ

ਉਹਨੂੰ ਬੰਦਾਮ ਕੋ ਕਹਿ ਰਿਹਾ ਅਸੀਂ ਕੀ ਵੀਰ ਪਰ ਲੈਂਡ ਕਰ ਰਹੇ ਹੋ ਤੁਸੀਂ ਉਹਨੂੰ ਪੁੱਛ ਕੋ ਆ ਗਿਆ ਬਾਬਰ ਹੈ ਗਿਆ ਬਾਬਰ ਗੋਲ ਹੈ ਗਿਆ ਬੰਦਾਮ ਵੀਰ ਬਾਬਰ ਬਾਬਰ ਕਿਹਨੇ ਜਲਦੀ ਆਪਾਂ ਠੀਕ ਚੱਲ ਬੋਲੋ ਉਹ ਥੋੜੇ ਜ਼ਿਆਦਾ ਥੋੜਾ ਵੀਰ ਦਾ ਖੜਾ ਰਿਹਾ ਨਾ ਮੈਂ ਕਹਿੰਦਾ ਖੜਾ ਹੋ ਜਾ ਕਿਹਨੂੰ ਕਟਿਆ ਵੀਰ ਦੱਸੋ ਕਿਹਨੂੰ ਬੁਲਾਇਆ ਅਸੀਂ ਬਾਹਰ ਕਿਸੇ ਉਹਨੂੰ ਨਹੀਂ ਕਟਿਆ ਨਾਲ ਚੜਦੇ ਤੋਂ ਕਿਹਨੂੰ ਬੁਲਾਇਆ ਬਾਈ ਬਹੁਤ ਵਧੀਆ ਕੰਮ ਕੀਤਾ ਮਾਨਸਤਗਰਾਮ ਤੇ ਲੋਕਾਂ ਨੂੰ ਠੀਕ ਹੈ ਜੀ ਤੁਸੀਂ ਜਿਹੜਾ ਤਮਾਕੂ ਲੈ ਕੇ ਆ ਰਹੇ ਨੇ ਉਹ ਰੋਕ ਰਹੇ ਹੋਗੇ ਬਹੁਤ ਵਧੀਆ ਗੱਲ ਹੈ ਆ ਦੇਖੋ ਆ ਤਨਾ ਖੋਦ ਨਾ ਖੂਹ ਵੀੜੀਆਂ ਤੇ ਲੱਖੂ ਅੱਥਰ ਤੋਂ ਸਾਹਮਣੇ ਦੇਖੋ ਲਓ ਜੀ ਆ ਤਮਾਕੂ ਬਾਬਾ ਜੀ ਨੇ ਇੱਕ ਗੱਲ ਦੇਖੋ ਬਾਈ ਵਾਗਿਆ ਉਧਰ ਤੇ ਆ ਦੇਖੋ ਢੇਰੀਆਂ ਲਾਈ ਖੜੇ ਨੇ ਤੇ ਇਹ ਤਮਾਕੂ ਵਾਲਿਆਂ ਨੂੰ ਰੋਕ ਰਹੇ ਨੇ ਬਾਬਾ ਜੀ ਆ ਦੇਖੋ ਸ਼ਰਮ ਨਹੀਂ ਆਉਂਦੀ ਲੋਕਾਂ ਨੂੰ ਕੁੜੀਆਂ ਪਾਈ ਫਿਰਦੇ ਨੇ ਜੇ ਉਹਦੇ ਵਿੱਚ ਜਰਦੇ ਦੀਆਂ ਬਹੁ ਮਾੜੀ ਗੱਲਾਂ ਇਹ ਤੇ ਆ ਬਾਬਾ ਜੀ ਰੋਕ ਰਹੇ ਨੇ ਤੇ ਇਹਨਾਂ ਦੇ ਸ਼ਸਤਰ ਫੜ ਕੇ ਲੈ ਗਏ ਸਾਹਮਣੇ ਵਾਲੇ ਤੇ ਬਾਈ ਉਹ ਮਨਾਣਾ ਕੋਈ ਨਜ਼ਰ ਦੇ ਜਾਣਗੇ ਦੇਖ ਉਹਨਾਂ ਨੂੰ ਬੇਨਤੀ ਆ ਵੀ ਉਹ ਸ਼ਸਤਰ ਤਾਂ ਦੇ ਜਾਣਗੇ ਤੁਹਾਡੇ ਤੇ ਆ ਤੁਸੀਂ ਬਹੁਤ ਵਧੀਆ ਦੇਖੋ ਯਾਰ ਹੁਣ ਇੰਨੇ ਬੰਦੇ ਖੜੇ ਆ ਪਾ ਤਾਂ ਬਹੁ ਮਾੜੀ ਗੱਲ ਮਾੜਾ ਦੇਖਿਆ ਸਾਡੇ ਮਾਮਲੇ ਵਿੱਚ ਕੋਈ ਬਣਾਵੇ ਅਸੀਂ ਪੋਹੀ ਪੰਜਾਬੀ ਨਾ ਕਰਾਂਗੇ ਉਹ ਰਹੀ ਭਈਆ ਨਾ ਕਰਾਂਗੇ ਕਿਸੇ ਨਾਲ ਵੱਦ ਸ਼ਰੁੱਕੀ ਨਹੀਂ ਕਰੀ ਜਾਊਗੀ ਕਿਸੇ ਦਾ ਨਜਾਇਜ਼ ਨਹੀਂ ਕਰਜਾਉ ਜੇੜਾ ਕੋਈ ਕਿਸੇ ਫਜ਼ਲਗਰ ਸਾਹਿਬ ਨਾਲ ਨਜਾਇਜ਼ ਕਰਦਾ ਉਰੇ ਸਾਡੇ ਕੋਲ ਆ ਜਾਓ ਅਸੀਂ ਉਹਨਾਂ ਸਾਹਿਬ ਅਸੀਂ ਕਰਾਂਗੇ ਕਿ ਕਿਸੇ ਦਾ ਕੋਈ ਨਜਾਇਜ਼ ਕਰਦਾ ਅਸੀਂ ਇਹ ਵਾਦਾ ਕਰਦੇ ਹਾਂ ਇੱਥੇ ਫਜ਼ਲਗਰ ਸਾਹਿਬ ਦੀ ਧਰਤੀ ਤੇ ਕਿਸੇ ਨਾਲ ਪਰ ਆ ਬਹੁਤ ਮਾੜੀ ਗੱਲ ਆ ਜੀ ਸਾਡੇ ਵਾਲੇ ਨੂੰ ਅਸੀਂ ਬਖਸ਼ਣਾ ਨਹੀਂ ਪੈਸੇ ਕੋਈ ਵੀ ਪੰਜਾਬੀ ਆ ਚਾਹੇ ਭਈਆ ਅਸੀਂ ਕਿਸੇ ਨੂੰ ਬਖਸ਼ਣਾ ਆਇਆ ਚਾਹੇ ਕੋਈ ਵੀ ਆ ਕਿਹੜਾ ਚੈਨ ਵਾਲਾ ਵੀਰੇ